ਲਓ ਮੇਰੇ ਵੀਰੋ ਭੈਣੋ, ਅੱਜ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਣ ਲੱਗਿਆਂਗੇ। ਇੱਕ ਭਾਈ ਸਾਹੂਕਾਰ ਹੁੰਦਾ ਸੀਗਾ। ਸਾਹੂਕਾਰ ਦੇ ਭਾਈ ਇੱਕ ਲੜਕਾ ਹੁੰਦਾ ਸੀਗਾ। ਜਦੋਂ ਲੜਕਾ ਹੁੰਦਾ ਸੀ ਭਾਈ, ਉਹਨੂੰ ਐਂ ਲੱਗਦਾ ਸੀਗਾ ਵੀ ਮੇਰਾ ਲੜਕਾ ਥੋੜ੍ਹਾ ਜਿਹਾ ਭੋਲਾ ਭਾਲਾ ਜਿਹਾ ਹੀ ਹੈਗਾ ਅਤੇ ਇੰਨਾ ਚੁਸਤ ਚਲਾਕ ਹੈ ਨਹੀਂ ਗਾ, ਅਤੇ ਉਹਨੂੰ ਐਂ ਲੱਗਦਾ ਰਹਿੰਦਾ। ਭਾਈ ਉਹ ਸਾਧੂ, ਉਹ ਭਾਈ ਵਿਚਾਰਾ ਸਾਹੂਕਾਰ ਸੀ ਜਿਹੜਾ, ਉਹ ਢਿੱਲਾ ਮੱਠਾ ਰਹਿਣ ਲੱਗ ਗਿਆ। ਜਦ ਢਿੱਲਾ ਮੱਠਾ ਰਹਿਣ ਲੱਗ ਗਿਆ, ਉਹਨੇ ਆਖਿਆ ਵੀ ਮੈਂ ਲੜਕੇ ਦਾ ਵਿਆਹ ਵੀ ਕਰਦਾ। ਭਾਈ ਉਹਨੇ ਵਿਆਹ ਤਾ ਲੜਕਾ ਆਪਦਾ, ਅਤੇ ਵਿਆਹ ਕੇ ਅਤੇ ਭਾਈ ਉਹਨੇ ਆਖਿਆ ਵੀ ਹੁਣ ਤਾਂ ਮੇਰੀ ਜ਼ਿੰਦਗੀ ਦੇ ਪਲ ਥੋੜ੍ਹੇ ਹੀ ਨੇਗੇ ਅਤੇ ਵੀ ਮੈਂ ਢਿੱਲ ਮੱਠ ਵੱਧ ਰਹਿੰਦੀ ਆ, ਮੇਰਾ ਕੀ ਪਤਾ ਵੀ ਮੈਂ ਕਦੋਂ ਮੁੱਕ ਜਾਂ। ਅਤੇ ਉਹ ਆਪਦੇ ਇੱਕ ਦਿਨ ਪੁੱਤਰ ਨੂੰ ਕੋਲ ਬਿਠਾ ਕੇ ਕਹਿੰਦਾ ਵੀ ਤੈਨੂੰ ਮੈਂ ਗੱਲ ਸਮਝਾਉਣਾ ਗਾ, ਮੇਰੀਆਂ ਗੱਲਾਂ ਧਿਆਨ ਨਾਲ ਸੁਣ ਲਈਂ। ਕਹਿੰਦਾ, ਚੰਗਾ ਪਿਤਾ ਜੀ। ਅਤੇ ਭਾਈ ਉਹਨੇ ਕਿਹਾ, ਕਹਿੰਦਾ ਵੀ ਇੱਕ ਤਾਂ ਕਹਿੰਦਾ ਤੂੰ ਜਦੋਂ ਦੁਕਾਨ 'ਤੇ ਜਾਵੇਂਗਾ ਆਪਦੇ ਕੰਮ ਕਾਰ 'ਤੇ, ਉਦੋਂ ਕਹਿੰਦਾ ਸਾਵੇਂ ਸਾਵੇਂ ਜਾਈਂ, ਸਾਵੇਂ ਜਾਈਂ, ਸਾਵੇਂ ਆਈਂ। ਕਹਿੰਦਾ, ਠੀਕ ਆ ਪਿਤਾ ਜੀ। ਇੱਕ ਕਹਿੰਦਾ ਦੂਜੀ ਗੱਲ, ਕਹਿੰਦਾ ਤੂੰ ਜਦੋਂ ਖਾਣਾ ਖਾਣਾ ਮਿੱਠਾ ਕਰਕੇ ਖਾਈਂ, ਕਹਿੰਦਾ, ਅਤੇ ਖਾਣੇ ਨੂੰ ਵੀ ਮਿੱਠਾ ਕਰਕੇ ਖਾਈਂ। ਕਹਿੰਦਾ, ਠੀਕ ਆ ਪਿਤਾ ਜੀ। ਅਤੇ ਤੀਜੀ ਗੱਲ ਕਹਿੰਦਾ ਤੂੰ ਘਰ ਵਾਲੀ ਨੂੰ ਕਹਿੰਦਾ ਆਪਦੀ ਨੂੰ ਵੀ ਬੰਨ੍ਹ ਕੇ ਰੱਖੀਂ, ਕਹਿੰਦਾ ਬੰਧਨ 'ਚ ਬੰਨ੍ਹ ਕੇ ਰੱਖੀਂ ਕਹਿੰਦਾ। ਕਹਿੰਦਾ, ਠੀਕ ਆ ਪਿਤਾ ਜੀ। ਅਤੇ ਕਹਿੰਦਾ ਇੱਕ ਕਹਿੰਦਾ ਵੀ ਤੂੰ ਘਰ 'ਚ ਕੋਈ ਚਾਵੜਾ ਰੱਖ ਲਈ। ਭਾਈ ਕਹਿੰਦਾ, ਠੀਕ ਆ। ਭਾਈ ਉਹਨੇ ਕੀ ਕਰਿਆ, ਕੁਛ ਦਿਨ ਕੁਛ ਮਹੀਨੇ ਲੰਘੇ ਅਤੇ ਭਾਈ ਉਹਦਾ ਪਿਓ ਮੁੱਕ ਗਿਆ ਮੁੰਡੇ ਦਾ। ਜਦੋਂ ਪਿਓ ਮੁੱਕ ਗਿਆ ਅਤੇ ਭਾਈ ਉਹਨੇ ਕੀ ਕਰਿਆ, ਆਖਿਆ ਉਹਨੇ ਗੱਲਾਂ ਭਾਈ ਜਦੋਂ ਉਹਦਾ ਪਿਓ ਮੁੱਕ ਗਿਆ ਵੀ ਮੈਂ ਭੁੱਲ ਜੂੰਗਾ, ਉਹਨੇ ਲਿਖ ਕੇ ਰੱਖ ਲਈਆਂ। ਜਦੋਂ ਲਿਖ ਕੇ ਰੱਖ ਲਈਆਂ ਗੱਲਾਂ ਭਾਈ ਉਹ ਕਹਿੰਦਾ ਮੈਂ ਪੂਰੀਆਂ ਕਰ ਹੀ ਦਿੰਦਾ ਵੀ ਮੈਂ ਮੁੜ ਕੇ ਭੁੱਲ ਜੂੰਗਾ ਫਿਰ। ਉਹਨੇ ਕੀ ਕਰਿਆ ਭਾਈ, ਅਤੇ ਜਿੱਥੇ ਤੱਕ ਉਹਦੀ ਦੁਕਾਨ ਸੀਗੀ ਸਾਹੂਕਾਰ ਦੀ, ਉੱਥੇ ਤੱਕ ਭਾਈ ਸ਼ੈੱਡ ਪਵਾ ਤੇ, ਸਾਰੇ ਸ਼ੈੱਡ ਪਵਾ ਤੇ। ਜਦੋਂ ਸ਼ੈੱਡ ਪਵਾ ਤੇ ਵੀ ਸਾਹਵੇਂ ਸਾਹਵੇਂ ਜਾਇਆ ਕਰੂੰ, ਸਾਹਵੇਂ ਸਾਹਵੇਂ ਆਇਆ ਕਰੂੰ। ਅਤੇ ਦੂਜਾ ਭਾਈ ਉਹਨੇ ਆਲੇ ਦੁਆਲੇ ਕੰਧਾਂ 'ਤੇ ਸਾਰੇ ਚਮੜਾ ਲਵਾ ਤਾ। ਜਦੋਂ ਚਮੜੇ ਲਵਾ ਤੇ ਭਾਈ, ਅਤੇ ਭਾਈ ਸਾਰੇ ਕਹਿਣ ਲੱਗ ਗਏ ਵੀ ਤੂੰ ਇਹ ਕਾਹਤੋਂ ਚਮੜਾ ਲਵਾਇਆ ਹੈਗਾ ਅਤੇ ਵੀ ਮੁਸ਼ਕ ਮਾਰਦਾ ਗਾ ਚੰਮ ਦਾ ਦੇਖ। ਅਤੇ ਵੀ ਕਹਿੰਦਾ ਨਾ, ਮੇਰੇ ਪਿਓ ਨੇ ਮੈਨੂੰ ਇਹ ਗੱਲ ਆਖੀ ਤੀ। ਅਤੇ ਭਾਈ ਤੀਜੀ ਗੱਲ, ਉਹ ਭਾਈ ਆਪਦਾ ਜਦੋਂ ਕੁਛ ਖਾਇਆ ਕਰੇ, ਉਹ ਸਾਰਾ ਕੁਛ ਮਿੱਠਾ ਹੀ ਖਾਇਆ ਕਰੇ, ਮਿੱਠੀਆਂ ਚੀਜ਼ਾਂ ਹੀ ਬਣਾ ਬਣਾ ਖਾਇਆ ਕਰੇ। ਚੱਲ ਭਾਈ ਮਿੱਠਾ ਖਾਣ ਲੱਗ ਗਿਆ। ਮੁੜ ਕੇ ਅਤੇ ਭਾਈ ਚੌਥੀ ਗੱਲ, ਉਹ ਆਪਦੇ ਘਰ ਵਾਲੀ ਨੂੰ ਬੰਨ੍ਹ ਕੇ ਰੱਖਣ ਲੱਗ ਗਿਆ। ਜਦੋਂ ਭਾਈ ਆਪਦਾ ਜਾਇਆ ਕਰੇ, ਉਹਨੂੰ ਬੰਨ੍ਹ ਜਿਆ ਕਰੇ। ਅਤੇ ਭਾਈ ਹੌਲੀ ਹੌਲੀ ਉਹਦਾ ਕੰਮ ਬਰਬਾਦ ਹੁੰਦਾ ਗਿਆ। ਜਦੋਂ ਬਰਬਾਦ ਹੁੰਦਾ ਗਿਆ ਅਤੇ ਭਾਈ ਲੋਕ ਆਉਣੋਂ ਜਾਣੋਂ ਹਟ ਗਏ ਵੀ ਇਹਦੇ ਘਰੇ ਤਾਂ ਮੁਸ਼ਕ ਮਾਰਦਾ ਗਾ, ਕਿਵੇਂ ਇਹਨੇ ਚਮੜਾ ਲਾਇਆ ਗਾ ਘਰ 'ਚ ਅਤੇ ਚੰਮ ਦਾ ਮੁਸ਼ਕ ਮਾਰੀ ਜਾਂਦਾ ਗਾ। ਅਤੇ ਘਰ ਵਾਲੀ ਭਾਈ ਰੁੱਸ ਕੇ ਵਗ ਗਈ, ਕਹਿੰਦੀ ਮੈਂ ਤਾਂ ਆਉਂਦੀ ਨਹੀਂ, ਕਹਿੰਦੀ ਮੁੜ ਕੇ ਤੈਨੂੰ ਤਲਾਕ ਦੇਊਂਗੀ। ਅਤੇ ਕਹਿੰਦੀ ਵੀ ਤੂੰ ਤਾਂ ਕਹਿੰਦੀ ਮੈਨੂੰ ਕੁੱਟ ਬੰਨ੍ਹ ਕੇ ਵਗ ਜਾਂਦਾ ਗਾ ਕਹਿੰਦੀ। ਅਤੇ ਘਰ ਵਾਲੀ ਵੀ ਭਾਈ ਵਗ ਗਈ ਅਤੇ ਕਾਰੋਬਾਰ ਵੀ ਭਾਈ ਠੱਪ ਹੋ ਗਿਆ। ਅਤੇ ਕਾਰੋਬਾਰ ਕਿਹੜਾ ਚੱਲਣਾ ਜਦੋਂ ਜੀਅ ਕਰਿਆ ਕਰੇ ਵਗ ਜਿਆ ਕਰੇ ਉੱਥੇ, ਸਾਵੇਂ ਸਾਵੇਂ ਵਗ ਜਿਆ ਕਰੇ, ਸ਼ੈੱਡ ਪਵਾ ਲਈ ਜਦੋਂ। ਅਤੇ ਹੌਲੀ ਹੌਲੀ ਉਹਦਾ ਕੰਮ ਘੱਟਦਾ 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 ਹੀ ਗਿਆ ਭਾਈ। ਜਦੋਂ ਘੱਟਦਾ ਘੱਟਦਾ ਗਿਆ ਅਤੇ ਭਾਈ ਉਹ ਜਮਾਂ ਹੀ ਐਂ ਹੋ ਗਿਆ ਅਤੇ ਮਿੱਠਾ ਮੁੱਠਾ ਵੱਧ ਖਾਈ ਗਿਆ। ਅਤੇ ਭਾਈ ਮਿੱਠੇ ਨਾਲ ਤੁਹਾਨੂੰ ਪਤਾ ਹੀ ਆ ਸਰੀਰ ਉਹ ਹੋ ਜਾਂਦਾ ਗਾ, ਭਾਰੀ ਹੋ ਜਾਂਦਾ ਗਾ। ਅਤੇ ਭਾਈ 100 ਬਿਮਾਰੀਆਂ ਲੱਗ ਗਈਆਂ ਮਿੱਠਾ ਖਾਣ ਨਾਲ ਉਹਨੂੰ। ਅਤੇ ਭਾਈ ਉਹ ਇੰਨਾ ਉਹ ਹੋ ਗਿਆ, ਔਖਾ ਹੋ ਗਿਆ, ਰੋਟੀ ਟੁੱਕ ਦਾ ਵੀ ਉਹਨੂੰ ਬਹੁਤ ਔਖਾ ਹੋ ਗਿਆ। ਘਰ ਵਾਲੀ ਵਗ ਗਈ ਅਤੇ ਦੁਖੀ ਬਹੁਤ ਹੋ ਗਿਆ। ਕਹਿੰਦਾ ਮੈਂ ਤਾਂ ਪਿਓ ਦੀਆਂ ਸੋਚਿਆ ਕਦੇ ਵੀ ਮੈਂ ਤਾਂ ਆਪਦੇ ਪਿਤਾ ਦੀਆਂ ਗੱਲਾਂ ਮੈਨੂੰ ਤਾਂ ਐਂ ਤੀ ਵੀ ਚੰਗੀਆਂ ਕਹਿ ਕੇ ਗਿਆ ਗਾ, ਪਰ ਕੋਈ ਗੱਲ ਕਹਿੰਦਾ ਵੀ ਮੇਰੀ ਤਾਂ ਬਰਬਾਦੀ ਦਾ ਕਾਰਨ ਬਣ ਗਈਆਂ ਇਹ ਗੱਲਾਂ ਕਹਿੰਦਾ। ਅਤੇ ਬਹੁਤ ਭਾਈ ਦੁਖੀ ਹੋ ਗਿਆ। ਜਦੋਂ ਦੁਖੀ ਹੋ ਗਿਆ ਅਤੇ ਭਾਈ ਇੱਕ ਦਿਨ ਕੋਈ ਸਾਧੂ ਆ ਗਿਆ, ਸਾਧੂ ਸੰਤ ਭਾਈ ਭਿੱਛਾ ਮੰਗਦਾ ਕੋਈ ਸਾਧੂ ਸੰਤ ਆ ਗਿਆ। ਅਤੇ ਭਾਈ ਉਹਨੂੰ ਸਾਧੂ ਸੰਤ ਨੂੰ ਕਹਿੰਦਾ ਵੀ ਮੈਨੂੰ ਕੋਈ ਉਹ ਪਾਓ, ਕੋਈ ਰੋਟੀ ਪ੍ਰਸਾਦਾ ਦੇ ਦਿਓ ਬੇਟਾ ਜੇ ਹੈਗਾ ਗਾ। ਉਹ ਕਹਿੰਦਾ ਵੀ ਬਾਬਾ ਮੈਂ ਤਾਂ ਆਪੇ ਭੁੱਖਾ ਮਰਦਾ, ਤੈਨੂੰ ਰੋਟੀ ਪ੍ਰਸਾਦਾ ਕਿੱਥੋਂ ਦੇ ਦਾਂ ਕਹਿੰਦਾ। ਅਤੇ ਕਹਿੰਦਾ ਕਿਉਂ ਘਰੇ ਘਰ ਦੇ ਹੋਣਗੇ, ਰੋਟੀ ਪਾਣੀ ਬਣਦਾ ਹੋਊ, ਤੂੰ ਵੀ ਤਾਂ ਖਾਂਦਾ ਹੀ ਹੈਗਾ, ਵੀ ਮੈਨੂੰ ਚੱਲ ਕੋਈ ਬੇਹੀ ਤਬੇਹੀ ਪਈ ਹੋਊਗੀ ਉਹ ਦੇ ਦੇ, ਮੈਨੂੰ ਵੀ ਬਹੁਤ ਭੁੱਖ ਲੱਗੀ ਹੈਗੀ। ਅਤੇ ਕਹਿੰਦਾ ਵੀ ਘਰ ਵਾਲੀ ਹੈ ਨਹੀਂ ਬਾਬਾ ਮੇਰੀ, ਰੁੱਸ ਕੇ ਵਗ ਗਈ ਕਹਿੰਦਾ, ਅਤੇ ਉਹਨੇ ਮੈਨੂੰ ਤਲਾਕ ਦੇ ਤਾ ਕਹਿੰਦਾ, ਮੇਰਾ ਇੰਨਾ ਵਧੀਆ ਕਾਰੋਬਾਰ ਚੱਲਦਾ ਸੀ, ਠੱਪ ਹੋ ਗਿਆ ਕਹਿੰਦਾ। ਰੋਣ ਲੱਗ ਗਿਆ ਪੈਰਾਂ 'ਚ ਡਿੱਗ ਕੇ, ਕਹਿੰਦਾ ਵੀ ਮੈਂ ਤਾਂ ਬਹੁਤ ਦੁਖੀ ਆਂਗਾ, ਮੈਂ ਤਾਂ ਆਪ ਰੋਟੀ ਨੂੰ ਤਰਸਦਾ ਗਾ ਕਹਿੰਦਾ। ਅਤੇ ਕਹਿੰਦਾ ਐਂ ਕਾਹਤੋਂ, ਕੀ ਹੋ ਗਿਆ? ਕਹਿੰਦਾ ਸਾਡਾ ਤਾਂ ਐਡਾ ਵਧੀਆ ਕਾਰੋਬਾਰ ਸੀਗਾ ਕਹਿੰਦਾ, ਅਤੇ ਮੇਰੇ ਪਿਓ ਨੇ ਮੈਨੂੰ ਚਾਰ ਗੱਲਾਂ ਦੱਸੀਆਂ ਕਹਿੰਦਾ, ਮੈਨੂੰ ਕਹਿੰਦਾ ਹੈਗਾ ਵੀ ਤੂੰ ਕਹਿੰਦਾ ਮੈਨੂੰ ਦੱਸ, ਤੂੰ ਰੋ ਨਾ ਕਹਿੰਦਾ, ਗੱਲਾਂ ਮੈਨੂੰ ਦੱਸ ਸਾਰੀਆਂ ਵੀ ਕੀ ਤੇਰੇ ਪਿਓ ਨੇ ਤੈਨੂੰ ਗੱਲਾਂ ਦੱਸੀਆਂ, ਕਿਵੇਂ ਤੇਰਾ ਕਾਰੋਬਾਰ ਸੀਗਾ, ਸਾਰੀਆਂ ਗੱਲਾਂ ਮੈਨੂੰ ਦੱਸ। ਅਤੇ ਚੱਲ ਭਾਈ ਉਹਨੇ ਉਹਨੂੰ ਸਾਰੀ ਆਪਦੀ ਕਹਾਣੀ ਸੁਣਾਈ ਵੀ ਮੇਰਾ ਪਿਓ ਐਡਾ ਵੱਡਾ ਸਾਹੂਕਾਰ ਸੀ, ਵਧੀਆ ਸੀ, ਮੌਜ ਕਰਦੇ ਤੇ ਗੇ ਅਤੇ ਧਰ ਧਰ ਭੁੱਲਦੇ ਤੇ ਗੇ। ਅਤੇ ਕਹਿੰਦਾ ਇੰਨਾ ਸਾਡੇ ਧਨ ਦੌਲਤ ਸੀਗਾ। ਅਤੇ ਕਹਿੰਦਾ ਵੀ ਮੈਂ ਐਂ ਕਰਕੇ ਮੇਰੇ ਪਿਓ ਨੇ ਮੈਨੂੰ ਕਿਹਾ, ਕਹਿੰਦਾ ਵੀ ਤੂੰ ਕਹਿੰਦਾ ਉਹ ਰੱਖੀਂ ਕਹਿੰਦਾ ਚਮੜਾ, ਇੱਕ ਤਾਂ ਕਹਿੰਦਾ ਘਰੇ ਤੂੰ ਚਮੜਾ ਲਵਾ ਲਈ, ਇੱਕ ਕਹਿੰਦਾ ਤੂੰ ਸਾਵੇਂ ਸਾਵੇਂ ਜਾਈਂ ਕਹਿੰਦਾ, ਦੁਕਾਨ 'ਤੇ ਜਦੋਂ ਜਾਵੇਂਗਾ ਸਾਵੇਂ ਸਾਵੇਂ ਜਾਈਂ ਕਹਿੰਦਾ। ਅਤੇ ਕਹਿੰਦਾ ਮੈਂ ਕਹਿੰਦਾ ਸ਼ੈੱਡ ਪਵਾ ਤੇ ਸਾਰੇ ਕਹਿੰਦਾ। ਕਹਿੰਦਾ ਹੈ ਫਿਰ ਤੇਰੀ ਮੂਰਖਤਾ ਕਹਿੰਦਾ, ਤੂੰ ਤੇਰੇ ਪਿਓ ਦੀਆਂ ਗੱਲਾਂ ਸਮਝੀਆਂ ਨਹੀਂ ਕਹਿੰਦਾ, ਜਿਵੇਂ ਉਹਨੇ ਤੈਨੂੰ ਕਿਹਾ ਸੀਗਾ ਉਹੀ ਤੈਨੂੰ ਉਹ ਕਹਿੰਦਾ ਸੋਚਦਾ ਸੀਗਾ ਵੀ ਮੇਰੇ ਪੁੱਤ ਭੋਲੇ ਸੁਭਾਅ ਦਾ ਕਹਿੰਦਾ, ਅਤੇ ਤੂੰ ਉਹੀ ਭੋਲੇ ਦਾ ਭੋਲਾ ਹੀ ਰਹਿ ਗਿਆ ਕਹਿੰਦਾ। ਉਹਨੇ ਦੱਸਿਆ ਸੀ ਵੀ ਮੇਰਾ ਪੁੱਤ ਵੀ ਭੋਲਾ ਗਾ, ਤਾਂ ਕਰਕੇ ਕਹਿੰਦਾ ਮੈਨੂੰ ਗੱਲਾਂ ਦੱਸ ਕੇ ਗਿਆ। ਅਤੇ ਕਹਿੰਦਾ ਤੂੰ ਫਿਰ ਤਾਂ ਤੂੰ ਤਾਂ ਭੋਲਾ ਹੀ ਰਹਿ ਗਿਆ। ਕਹਿੰਦਾ ਤੂੰ ਇਹ ਗੱਲਾਂ ਦਾ ਅਰਥ ਕੱਢਦਾ, ਕਹਿੰਦਾ ਤੈਨੂੰ ਨਹੀਂ ਔੜਦੀ ਤੀ, ਕਿਸੇ ਸਿਆਣੇ ਬੰਦੇ ਨੂੰ ਪੁੱਛਦਾ ਕਹਿੰਦਾ। ਅਤੇ ਕਹਿੰਦਾ ਵੀ ਉਹ ਤੈਨੂੰ ਐਂ ਕਹਿ ਕੇ ਗਿਆ ਸੀਗਾ ਵੀ ਸਾਵੇਂ ਸਾਵੇਂ ਜਾਈਂ, ਵੀ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਵੀ ਆਪਦਾ ਦੁਕਾਨ 'ਤੇ ਜਾਈਂ, ਉੱਧਰ ਸੂਰਜ ਛਿਪੇ ਤੋਂ ਦੁਕਾਨ ਤੋਂ ਘਰੇ ਆਇਆ ਕਰੇ। ਉਹਨੇ ਤੈਨੂੰ ਐਂ ਆਖਿਆ ਸੀ, ਤੈਨੂੰ ਐਂ ਥੋੜ੍ਹੀ ਆਖਿਆ ਸੀਗਾ ਵੀ ਤੂੰ ਸ਼ੈੱਡ ਹੀ ਪਵਾ ਦੇ, ਵੀ ਧੁੱਪੇ ਜਾਈਂ ਨਾ, ਛਾਵੇਂ ਛਾਵੇਂ ਜਾਈਂ। ਛਾਵੇਂ ਛਾਵੇਂ ਦਾ ਮਤਲਬ ਆਹ ਸੀਗਾ ਕਹਿੰਦਾ। ਕਹਿੰਦਾ ਅੱਛਾ ਬਾਬਾ, ਕਹਿੰਦਾ ਐਡੀ ਕੀਮਤੀ ਗੱਲ ਤੀ, ਕਹਿੰਦਾ ਮੈਂ ਤਾਂ ਕਹਿੰਦਾ ਵੀ ਇਹਦਾ ਗਲਤ ਮਤਲਬ ਹੀ ਉਹ ਕਰ ਲਿਆ, ਕਹਿੰਦਾ ਸਮਝ ਹੀ ਨਹੀਂ ਸਕਿਆ ਮਤਲਬ ਇਹਦਾ ਕਹਿੰਦਾ ਗੱਲ ਦਾ ਕਹਿੰਦਾ। ਅਤੇ ਭਾਈ ਫੇਰ ਕਹਿੰਦਾ ਦੂਜੀ ਗੱਲ ਕਹਿੰਦਾ ਉਹਨੇ ਐਂ ਆਖਿਆ ਸੀਗਾ ਵੀ ਤੂੰ ਤਾਂ ਹੁਣ ਉਹ ਦੁਕਾਨ 'ਤੇ ਵਗ ਜਾਇਆ ਕਰੇਗਾ, ਘਰੇ ਵੀ ਮੇਰੀ ਨੂੰਹ ਰਾਣੀ ਆ ਗਈ, ਫਿਰ ਵੀ ਘਰੇ ਇਕੱਲੀ ਹੋਊ ਲੜਕੀ, ਹੈਂ, ਵੀ ਤੂੰ ਘਰੇ ਕੁੱਤਾ ਰੱਖ, ਕਈ ਵਾਰੀ ਕੋਈ ਆਉਂਦਾ ਜਾਂਦਾ ਗਾ, ਕੁੱਤਾ ਭੌਂਕੂਗਾ ਬਾਹਰ 'ਚ, ਹੈਂ, ਰਾਖੀ ਆਪਦਾ, ਹੈਂ, ਕੋਈ ਘਰੇ ਨਹੀਂ ਵੜੂਗਾ। ਅਤੇ ਦੂਜੀ ਗੱਲ ਤੈਨੂੰ ਇਹ ਆਖੀ ਤੀ ਕਹਿੰਦਾ, ਤੈਂ ਕਹਿੰਦਾ ਚਮੜਾ ਹੀ ਲਵਾ ਤਾ ਕਹਿੰਦਾ ਸਾਰੇ ਕੰਧਾਂ 'ਤੇ। ਕਹਿੰਦਾ ਤੈਨੂੰ ਐਂ ਤਾਂ ਨਹੀਂ ਆਖਿਆ ਤੀ ਵੀ ਚਮੜਾ ਲਵਾ, ਤੈਨੂੰ ਐਂ ਆਖਿਆ ਤੀ ਵੀ ਚੰਮ ਰੱਖੀਂ ਘਰੇ, ਚੰਮ ਵੀ ਉਹ ਚੰਮ ਫਿਰ ਕੁੱਤਾ ਵੀ ਚੰਮਦਾ ਹੀ ਹੁੰਦਾ ਗਾ, ਅਤੇ ਵੀ ਤੂੰ ਕਹਿੰਦਾ ਚਮੜਾ ਲਵਾ ਤਾ ਕਹਿੰਦਾ, ਅਤੇ ਤੂੰ ਇਹ ਵੀ ਨਹੀਂ ਗੱਲ ਸਮਝ ਸਕਿਆ ਕਹਿੰਦਾ। ਅਤੇ ਤੀਜੀ ਗੱਲ ਕਹਿੰਦਾ ਤੂੰ ਕਹਿੰਦਾ ਮੈਨੂੰ ਕਹਿੰਦਾ ਵੀ ਤੂੰ ਮਿੱਠਾ ਹੀ ਖਾਈਂ, ਮਿੱਠਾ ਕਰਕੇ ਖਾਈਂ ਕਹਿੰਦਾ। ਕਹਿੰਦਾ ਫਿਰ ਤੂੰ ਤੀਜੀ ਗੱਲ ਮਿੱਠਾ ਕਰਕੇ, ਕਹਿੰਦਾ ਮੈਂ ਮਿੱਠਾ ਹੀ ਸਾਰੀਆਂ ਚੀਜ਼ਾਂ ਮਿੱਠੀਆਂ ਖਾਈ ਗਿਆ। ਕਹਿੰਦਾ ਫਿਰ ਤੂੰ ਮਿੱਠਾ ਖਾਈ ਗਿਆ ਤਾਂ ਇਹ ਦੇਹ ਨੂੰ ਰੋਗ ਲਵਾ ਲਏ, ਐਡਾ ਭਾਰੀ ਹੋ ਗਿਆ ਕਹਿੰਦਾ ਹੈਂ ਮਿੱਠਾ ਖਾ ਖਾ ਕੇ। ਅਤੇ ਕਹਿੰਦਾ ਤੂੰ ਇਹ ਮਿੱਠਾ ਨਹੀਂ ਸੀ, ਤੈਨੂੰ ਮਿੱਠਾ ਤੈਨੂੰ ਐਂ ਆਖਿਆ ਤੀ ਵੀ ਪੁੱਤ ਜਦੋਂ ਤੈਨੂੰ ਪੂਰੀ ਭੁੱਖ ਲੱਗੂ, ਰੱਜ ਕੇ ਭੁੱਖ ਲੱਗਿਆ ਕਰੂਗੀ, ਵੀ ਉਦੋਂ ਖਾਇਆ ਕਰੀਂ। ਹੁਣ ਜਦੋਂ ਆਪਾਂ ਨੂੰ ਪੂਰੀ ਭੁੱਖ ਲੱਗਦੀ ਹੈਗੀ, ਆਪਾਂ ਕਹਿ ਦਿੰਦੇ ਹਾਂ ਰੋਟੀ ਆਪਾਂ ਖਾਂਦੇ ਹਾਂ ਵੀ ਕੜਾਹ ਵਰਗੀ ਲੱਗੀ ਆਪਾਂ ਨੂੰ ਰੋਟੀ, ਵੀ ਵਧੀਆ ਲੱਗਦੀ ਹੈ। ਬੇਹੀ ਤਬੇਹੀ ਰੋਟੀ ਵੀ ਆਪਾਂ ਨੂੰ ਵਧੀਆ ਲੱਗਦੀ ਹੈ। ਉਦੋਂ ਤਾਂ ਐਂ ਹੁੰਦਾ ਵੀ ਭੁੱਖ ਲੱਗੀ ਪਈ ਹੈਗੀ, ਵੀ ਖਾ ਲਈਏ ਕੁਛ ਨਾ ਕੁਛ, ਭਾਵੇਂ ਕੁਛ ਹੀ ਹੋਵੇ, ਦੇਖ ਭਾਵੇਂ ਬੇਹੀ ਹੋਵੇ ਅਤੇ ਭਾਵੇਂ ਸੱਜਰੀ ਹੋਵੇ। ਅਤੇ ਕਹਿੰਦਾ ਵੀ ਤੈਨੂੰ ਐਂ ਆਖਿਆ ਤੀ ਵੀ ਜਦੋਂ ਤੈਨੂੰ ਭੁੱਖ ਲੱਗੂਗੀ ਤੂੰ ਉਦੋਂ ਰੋਟੀ ਖਾਈਂ, ਵੀ ਉਹ ਮਿੱਠੀ ਲੱਗੂ ਤੈਨੂੰ, ਭੁੱਖ ਲੱਗੀ 'ਚ ਰੋਟੀ ਖਾਵਾਂਗੇ ਆਪਾਂ, ਤੈਨੂੰ ਐਂ ਥੋੜ੍ਹੀ ਆਖਿਆ ਤੀ ਵੀ ਤੂੰ ਮਿੱਠਾ ਹੀ ਖਾਈਂ, ਅਤੇ ਵੀ ਊਂ ਰੋਟੀ ਨਾ ਖਾਈਂ, ਬਿਨਾਂ ਭੁੱਖ ਤੋਂ ਰੋਟੀ ਨਾ ਖਾਈਂ। ਅਤੇ ਤੈਨੂੰ ਇਹ ਗੱਲ ਸਮਝਾਈ ਤੀ। ਅਤੇ ਚੌਥੀ ਗੱਲ ਕਹਿੰਦਾ ਵੀ ਮੈਨੂੰ ਕਹਿੰਦਾ ਘਰ ਵਾਲੀ ਨੂੰ ਬੰਨ੍ਹ ਕੇ ਰੱਖੀਂ। ਕਹਿੰਦਾ ਤੈਨੂੰ ਮੈਂ ਕਹਿੰਦਾ ਬੰਨ੍ਹ ਜਾਂਦਾ ਸੀਗਾ, ਕਹਿੰਦਾ ਉਹ ਮੈਨੂੰ ਤਲਾਕ ਦੇ ਗਈ। ਕਹਿੰਦਾ ਤੈਨੂੰ ਐਂ ਥੋੜ੍ਹੀ ਆਖਿਆ ਸੀਗਾ ਵੀ ਘਰ ਵਾਲੀ ਨੂੰ ਬੰਨ੍ਹ ਕੇ ਰੱਖੀਂ, ਇਹ ਵੀ ਤੂੰ ਗਲਤ ਮਤਲਬ ਨਿਕਾਲ ਕੱਢ ਲਿਆ। ਕਹਿੰਦਾ ਇਹ ਕਹਿੰਦਾ ਤੈਨੂੰ ਐਂ ਆਖਿਆ ਸੀਗਾ ਵੀ ਘਰ ਵਾਲੀ ਨੂੰ ਪਿਆਰ ਦੇ ਬੰਧਨ 'ਚ ਬੰਨ੍ਹ ਕੇ ਰੱਖੀਂ। ਅਤੇ ਉਹ ਜੇ ਕੋਈ ਹੁਣ ਆਪਣੇ ਘਰੇ ਗੱਲਬਾਤ ਹੋ ਜਾਂਦੀ ਹੈਗੀ ਵੀ ਕਿਸੇ ਕੋਲੇ ਨਹੀਂ ਕਰਨੀ ਹੈਗੀ, ਕਿਸੇ ਨੂੰ ਨਹੀਂ ਦੱਸਣੀ, ਅਤੇ ਆਪ ਹੀ ਤੂੰ ਆਪਦੀ ਗੱਲ ਸੁਲਝਾਈਂ, ਹੈਂ, ਉਹਨੂੰ ਆਪਦੇ ਆਪਦੀਆਂ ਗੱਲਾਂ 'ਚ ਪਿਆਰ 'ਚ ਬੰਨ੍ਹ ਕੇ ਰੱਖੀਂ, ਉਹਨੂੰ ਆਪਦੇ ਸਮਝਾਉਣ ਨਾਲ ਸਮਝਾਈਂ ਉਹਨੂੰ ਤੂੰ, ਉਹ ਸਮਝ ਜੂਗੀ। ਅਤੇ ਵੀ ਐਂ ਬੰਧਨ 'ਚ ਬੰਨ੍ਹ ਕੇ ਰੱਖੀਂ। ਤੈਨੂੰ ਐਂ ਥੋੜ੍ਹੀ ਆਖਿਆ ਸੀਗਾ ਰਿਸ਼ਤੇ 'ਚ ਬੰਨ੍ਹ ਕੇ ਰੱਖੀਂ ਵੀ ਤੂੰ ਆਪਦੇ 'ਚ, ਦੋਨਾਂ ਦੇ ਆਪਦੇ ਰਿਸ਼ਤਿਆਂ 'ਚ। ਅਤੇ ਵੀ ਤੈਨੂੰ ਐਂ ਥੋੜ੍ਹੀ ਆਖਿਆ ਤੀ ਵੀ ਤੂੰ ਉਹਨੂੰ ਸੱਚੀ ਰੱਸੀ ਨਾਲ ਬੰਨ੍ਹ ਦੀ, ਤੂੰ ਉਹਨੂੰ ਰੱਸੀ ਨਾਲ ਬੰਨ੍ਹ ਜਾਂਦਾ ਸੀਗਾ। ਅਤੇ ਵੀ ਇਹ ਤੈਂ ਗੱਲਾਂ ਦੇ ਗਲਤ ਉਹ ਕਰ ਲਏ ਅਤੇ ਮਤਲਬ ਕੱਢ ਲਏ, ਅਤੇ ਵੀ ਤੈਂ ਸਮਝਿਆ ਨਹੀਂ ਸਹੀ ਗੱਲਾਂ, ਤੂੰ ਆਪਦੇ ਪਿਓ ਦੀਆਂ ਸਮਝਿਆ ਨਹੀਂ ਹੈਗਾ, ਅਤੇ ਵੀ ਤੂੰ ਸਹੀ ਮਤਲਬ ਸਮਝਣਾ ਸੀਗਾ। ਅਤੇ ਕਹਿੰਦਾ ਵੀ ਬਾਬਾ, ਹੁਣ ਇਹਨਾਂ ਦਾ ਕੋਈ ਹੱਲ ਹੋ ਜੂ, ਹੁਣ ਠੀਕ ਹੋ ਜੂ? ਕਹਿੰਦਾ ਵੀ ਹਾਂ, ਹੁਣ ਠੀਕ ਹੋ ਜੂਗਾ, ਤੂੰ ਉਵੇਂ ਜਿਵੇਂ ਹੁਣ ਕਰ, ਅਤੇ ਜਿਵੇਂ ਤੇਰੇ ਪਿਓ ਨੇ ਗੱਲਾਂ ਦੱਸੀਆਂ ਤੀਆਂ, ਤੂੰ ਉਵੇਂ ਜਿਵੇਂ ਉਹ ਗੱਲਾਂ ਮੰਨ ਉਹਦੀਆਂ ਗੱਲਾਂ। ਹੁਣ ਤੈਨੂੰ ਮੈਂ ਮਤਲਬ ਤਾਂ ਉਹਦੇ ਦੱਸ ਤੇ ਗੱਲਾਂ ਦੇ, ਤੂੰ ਉਵੇਂ ਜਿਵੇਂ ਕਰ। ਪਹਿਲਾਂ ਤਾਂ ਤੂੰ ਆਪਦੇ ਘਰ ਵਾਲੀ ਨੂੰ ਮਨਾ ਕੇ ਲੈ ਕੇ ਆ, ਚਾਹੇ ਤਲਾਕ ਦੇ ਤਾ, ਚਾਹੇ ਕੁਛ ਕਰਤਾ, ਉਹਨੂੰ ਮਨਾ ਕੇ ਲੈ ਕੇ ਆ ਵੀ ਮੈਥੋਂ ਹੋ ਗਈ ਬਹੁਤ ਵੱਡੀ ਗਲਤੀ, ਅਤੇ ਵੀ ਇਹ ਗਲਤੀ ਮੈਂ ਦੁਬਾਰਾ ਨਹੀਂ ਕਰਦਾ। ਕਹਿੰਦਾ ਠੀਕ ਆ ਬਾਬਾ। ਫੇਰ ਕਹਿੰਦਾ ਤੂੰ ਜਿਵੇਂ ਤੇਰੇ ਪਿਓ ਨੇ ਕਿਹਾ ਤਾਂ ਕਾਰੋਬਾਰ ਤੇਰਾ ਚੱਲਦਾ ਗਾ, ਉਹਨੂੰ ਚਲਾ, ਸੁਦੇਹਾ ਜਾ ਉੱਠ ਕੇ ਆਪਦਾ, ਸੁਦੇਹਾ ਸੂਰਜ ਛਿਪੇ ਤੋਂ ਬਾਅਦ ਘਰੇ ਆਇਆ ਕਰ, ਹੈਂ, ਆਪਦਾ ਕੰਮ ਨਿਪਟਾ ਕੇ। ਅਤੇ ਕਹਿੰਦਾ ਠੀਕ ਆ ਬਾਬਾ ਜੀ। ਕਹਿੰਦਾ ਹੁਣ ਰੋਟੀ ਐਂ ਨਾ ਖਾ ਵੀ ਜਦੋਂ ਜੀਅ ਕਰਿਆ ਖਾ ਲਈ, ਜਦੋਂ ਜੀਅ ਕਰਿਆ ਖਾ ਲਈ, ਵੀ ਜਦੋਂ ਐਨ ਪੂਰੀ ਭੁੱਖ ਲੱਗੇ ਉਦੋਂ ਆਪਦੀ ਰੋਟੀ ਖਾ। ਅਤੇ ਵੀ ਘਰ 'ਚ ਕੋਈ ਕੁੱਤਾ ਰੱਖ, ਅਤੇ ਵੀ ਤੇਰੇ ਘਰ ਦੀ ਮਗਰੋਂ ਰਾਖੀ ਆ। ਕਹਿੰਦਾ ਠੀਕ ਆ ਬਾਬਾ, ਚੱਲ ਭਾਈ ਹੌਲੀ ਹੌਲੀ ਠੀਕ ਹੋ ਜੂ। ਕਹਿੰਦਾ ਤੂੰ ਉਹ ਨਾ ਕਰ ਅਤੇ ਫਿਕਰ ਨਾ ਕਰ, ਠੀਕ ਹੋ ਜੂ ਸਾਰਾ ਕੁਛ, ਉਵੇਂ ਜਿਵੇਂ ਹੋ ਜੂਗਾ ਪਹਿਲਾਂ ਵਾਂਗੂ। ਅਤੇ ਆਪਦਾ ਮਨ ਕਹਿੰਦਾ ਟਿਕਾਣੇ 'ਤੇ ਰੱਖ ਕੇ, ਕਹਿੰਦਾ ਤੂੰ ਇਹ ਗੱਲਾਂ ਮੇਰੀਆਂ ਕੰਨ 'ਚ ਪਾ ਲਾ, ਤੂੰ ਤੇਰੇ ਪਿਓ ਦੀਆਂ ਗੱਲਾਂ 'ਤੇ ਅਸਰ ਕਰ, ਜਿਵੇਂ ਉਹਨੇ ਤੈਨੂੰ ਕਿਹਾ ਸੀਗਾ ਤੂੰ ਉਵੇਂ ਮੰਨ। ਜੇ ਤੈਨੂੰ ਨਹੀਂ ਔੜੀ ਤੀ, ਕਹਿੰਦਾ ਕਿਸੇ ਸਿਆਣੇ ਬੰਦੇ ਨੂੰ, ਕਿਸੇ ਨੂੰ ਹੋਰ ਨੂੰ ਪੁੱਛ ਲੈਂਦਾ, ਤੂੰ ਸਮਝ ਲੈਂਦਾ ਗੱਲਾਂ। ਅਤੇ ਵੀ ਉਵੇਂ ਭਾਈ ਉਹਨੇ ਕੀ ਕਰਿਆ, ਘਰ ਵਾਲੀ ਨੂੰ ਲਿਆਇਆ ਆਪਦੀ ਨੂੰ, ਅਤੇ ਉਵੇਂ ਆਪਦਾ ਭਾਈ ਦੁਕਾਨ 'ਤੇ ਜਾਣ ਲੱਗ ਗਿਆ। ਅਤੇ ਆਪਦਾ ਸੁਨੇਹਾ ਜਾਇਆ ਕਰੇ, ਸੂਰਜ ਨਿਕਲਣ ਤੋਂ ਪਹਿਲਾਂ ਸੂਰਜ ਛਿਪੇ ਤੋਂ ਘਰੇ ਆਇਆ ਕਰੇ, ਅਤੇ ਆਪਦਾ ਭਾਈ ਜਦੋਂ ਰੋਟੀ ਦੀ ਆਪਦੀ ਭੁੱਖ ਲੱਗਿਆ ਕਰੇ ਭਾਈ ਉਦੋਂ ਰੋਟੀ ਖਾਇਆ ਕਰੇ। ਅਤੇ ਘਰ 'ਚ ਇੱਕ ਕੁੱਤਾ ਰੱਖ ਲਿਆ ਅਤੇ ਭਾਈ ਘਰ ਵਾਲੀ ਨੂੰ ਲਿਆਇਆ, ਵਧੀਆ ਭਾਈ ਆਪਦਾ ਰਹਿਣ ਲੱਗ ਗਏ, ਉਵੇਂ ਖੁਸ਼ੀ ਦਾ ਮਾਹੌਲ ਬਣ ਗਿਆ। ਅਤੇ ਇਹ ਤੀ ਭਾਈ ਮੇਰੀ ਕਹਾਣੀ। ਜੇ ਕੋਈ ਤੁਹਾਨੂੰ ਕਹਾਣੀ 'ਚੋਂ ਸਿੱਖਿਆ ਮਿਲੀ ਹੈਗੀ ਤਾਂ ਭਾਈ ਉਹ ਗੱਲਾਂ 'ਤੇ ਅਸਰ ਕਰਿਓ, ਸਿੱਖਿਆ ਲਿਓ ਆਪਦੀ। ਅਤੇ ਮਾਂ ਪਿਓ ਤਾਂ ਭਾਈ ਆਪਦਾ ਧੀ ਪੁੱਤ ਨੂੰ ਸਹੀ ਗੱਲਾਂ ਹੀ ਦੱਸਦਾ ਹੁੰਦਾ, ਸਮਝਾਉਂਦਾ ਹੁੰਦਾ ਗਾ। ਇਹ ਪਹਿਲਾਂ ਪੁਰਾਣੇ ਯੁੱਗ ਦੀ ਗੱਲ ਆ ਗਈ, ਪੁਰਾਣੇ ਸਮਿਆਂ ਦੀ ਗੱਲ ਆ ਗਈ। ਹੁਣ ਤਾਂ ਕੌਣ ਸਾਧੂ ਸੰਤ ਦੱਸਦਾ ਗਾ, ਨਾ ਕੋਈ ਸਾਧੂ ਸੰਤਾਂ 'ਤੇ ਹੁਣ ਅੱਜ ਕੱਲ੍ਹ ਵਿਸ਼ਵਾਸ ਹੈਗਾ। ਆਪਦਾ ਮਾਂ ਪਿਓ ਭਾਈ ਸਹੀ ਗੱਲ ਹੀ ਸਮਝਾਉਂਦਾ ਹੁੰਦਾ ਗਾ। ਇਹ ਸੀ ਮੇਰੀ ਕਹਾਣੀ ਭਾਈ, ਧੰਨਵਾਦ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ ਭਾਈ।